ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਕਾਤਰੋਂ, ਜ਼ਿਲ੍ਹਾ ਸੰਗਰੂਰ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਅੱਜ ਤੁਹਾਨੂੰ ਪਹਿਲਾਂ ਬੋਰ ਦਿਖਾ ਦਿੰਦੇ ਹਾਂ ਤੇ ਨਾਲ ਦੀ ਨਾਲ ਤੁਹਾਨੂੰ ਬੋਰ ਦੀ ਪ੍ਰੋਬਲਮ ਦੱਸਾਂਗੇ। ਔਰ ਹੈ ਜੀ ਆਪਣਾ ਬੋਰ ਤੇ ਇਹਨਾਂ ਅੰਕਲ ਦਾ ਬੋਰ ਹੈਗਾ, ਜੋ ਤੁਸੀਂ ਆਹ ਦੇਖ ਸਕਦੇ ਹੋ ਖੜੇ ਨੇਗੇ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਹੈ ਕਿ ਬੋਰ ਇਹ ਜੀ ਰੇਤਾ ਮਾਰਦਾ ਹੈਗਾ, ਜਿਵੇਂ ਕਿ ਆਹ ਪਿਆ ਹੈਗਾ, ਜਿਵੇਂ ਉਹ ਖੇਲ ਦੇ ਵਿੱਚ ਪਿਆ ਹੈਗਾ। ਤੇ ਕੈਮਰਾ ਤੇ ਕੈਮਰਾਮੈਨ ਰੈਡੀ ਨੇ ਆਪਣੇ, ਤੇ ਤਾਰ ਆਪਣੇ ਕੱਢ ਲਈ ਸੀਗੀ ਤੇ ਪਾ ਕੇ ਕੈਮਰਾ ਕਰਦੇ ਚੈੱਕ ਬੋਰ ਦੇ ਅੰਦਰਲਾ ਰਿਵਿਊ।
ਬਈ ਕਿੰਨਾ? 200?
ਡਰਾਈਵਰ ਕਿੰਨੀ ਆਪਣੀ?
ਮੋਟਰ ਕਿੰਨੇ ਦੀ ਆ?
ਹੈਂ?
ਮੋਟਰ ਕਿੰਨੇ ਦੀ ਆ?
ਮੋਟਰ ਦੇ ਦੇ।
230, 230 ਦੀ ਮੋਟਰ ਹੋ ਗਈ।
ਹੈਂ?
ਮੋਟਰ ਉਹਨੇ ਦੀ ਹੋ ਗਈ। ਮਾਰ ਕੇ ਕੱਸਤਾ ਹੋਇਆ ਉਹ।
ਆਹੋ।
ਚਲੋ ਜੀ, ਜਾਣ ਦੇ।
ਨਹੀਂ, ਉਹ
ਚੱਲ ਚੱਲ।
ਪਾਣੀ ਪੂਰਾ ਭਾਈ, ਨਹੀਂ, ਪਾਣੀ ਪੂਰਾ। ਦੇਖ ਲਓ ਜੀ, ਉਹ ਦੇਖ।
ਇੱਧਰ ਹੀ ਆ ਜਾਓ ਬਾਬਾ ਜੀ, ਇੱਧਰ ਹੀ ਆ ਜਾਓ ਬਾਬਾ ਜੀ, ਉੱਪਰ ਦੀ ਘੁੰਮ ਕੇ ਆ ਜਾਓ। ਇੱਧਰ ਹੀ ਆ ਜਾਓ ਬਾਈ, ਇੱਧਰ ਹੀ।
ਕੋਈ ਨਾ, ਕੋਈ ਨਾ, ਬਸ ਹੈਗੇ ਨੇ ਬੰਦੇ ਉਹਦੇ ਬਥੇਰੇ ਨੇ।
ਕੋਈ ਨਾ, ਮਾੜਾ ਜਿਹਾ ਪਤਾ ਤਾਂ ਲੱਗ ਜਾਵੇ।
ਆ ਜਾ, ਕੋਈ ਨਹੀਂ। ਦੱਸ ਤਾਂ ਤਹੀਂ ਬਾਈ ਆ।
ਠੀਕ ਹੈ ਵੀਰੇ। ਆ ਜਾ ਫਿਰ ਦੇਖੀਏ ਝੱਟ ਕਿਆ ਬਣਦਾ।
ਇੱਕ ਤਾਂ ਭੜੋਲੀਆਂ ਬਾਹਲੀਆਂ ਖੁਰਦੜੀਆਂ ਨੇ ਜੀ ਇਹ।
ਹੈਂ?
ਭੜੋਲੀਆਂ ਸਾਫ਼ ਨਹੀਂ ਹੈਗੀਆਂ। ਕਿੰਨਾ ਟਾਈਮ ਹੋ ਲੱਗੇ ਨੂੰ ਬੋਰ ਜੀ ਇਹਨੂੰ?
ਇਹ ਹੋ ਗਏ 7-8 ਸਾਲ ਹੋ ਗਏ।
10 ਚ ਲਵਾ ਦੇ। 15 ਹੋ ਗਏ। ਹਾਂ, 2010 ਚ।
ਉੱਪਰ ਕਰੀ ਮਾੜਾ ਜਿਹਾ। ਚੱਲ ਜਾਣ ਦੇ।
ਆ ਪੈਂਦਾ।
ਪਾਣੀ ਕਿੰਨਾ ਕੁ ਪਾਈ ਤੀ ਜੀ?
ਪਾਣੀ ਪਾਤਾ 2500 ਲੀਟਰ ਘੱਟੋ ਘੱਟ।
ਚੱਲ ਜਾਣ ਦੇ ਬਾਈ।
190 ਹੋ ਗਿਆ ਜੀ।
ਚੱਲ ਜਾਣ ਦੇ। ਕਿੰਨਾ?
190।
ਪਾਣੀ ਲੈਵਲ 190 ਤੇ।
190 ਆ।
ਦੇਖ ਲੈ ਸਮਾਰ ਕੇ।
190 ਆ ਜਮਾ ਸਹੀ।
ਚੱਲ ਜਾਣ ਦੇ। ਉੱਪਰ ਕਰੀਂ, ਉੱਪਰ ਕਰ।
190 ਆ।
ਠੀਕ ਆ ਫਿਰ।
ਉੱਪਰ ਕਰ।
30 ਫੁੱਟ ਪਾਣੀ ਹੈ।
ਉੱਪਰ ਕਰ।
ਹਾਂ, 10 ਚੱਲਣ ਲੀਟਰ ਪਾਣੀ।
ਮੈਂ ਤਾਂ ਉਤਰ ਹੀ ਜਾਂਦਾ।
ਕਿੰਨਾ ਹੋ ਗਿਆ ਤਾਂ ਹੁਣ ਦੇਖਾਂ। ਥੱਲੇ ਕਰੀਂ। ਥੱਲੇ ਕਰ।
ਪੂਰੇ ਦੱਸਾਂ?
ਥੱਲੇ ਕਰ, ਹੋਰ ਕਿੰਨਾ?
185 ਪਿਆ।
ਚੱਲ ਜਾਣ ਦੇ।
ਹਲੇ ਸਾਫ ਹਲੇ ਵੀ ਨਹੀਂ ਬੋਰ ਹੈਗਾ।
ਹੂੰ।
ਸਾਫ ਹਲੇ ਵੀ ਨਹੀਂ ਹੋਇਆ ਬੋਰਾ। ਥੱਲੇ ਜਾ ਕੇ ਪਾਣੀ ਰਲਦਾ ਜਿੱਥੇ। ਕਿੰਨੀ ਪਾਈ ਤੀ? 200 ਕਿੰਨੀ ਟਾਈਪ ਤੀ ਆਪਣੀ?
230।
230। ਹੌਲੀ ਚੱਲੀ ਜਾ, ਹੌਲੀ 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 ਚੱਲੀ। ਚੱਲ ਹੌਲੀ ਚੱਲ। ਚੱਲ, ਕਿੰਨਾ ਹੋ ਗਿਆ?
10।
ਦਸ ਦਸ ਤੇ ਬੋਲੀ ਜਾਈ।
ਓਕੇ। 225 ਹੋ ਗਈ।
ਚੱਲ ਹੌਲੀ ਚੱਲੀ ਜਾਵਾਂ। ਗੰਦਲ ਵਾਲੀ ਬੋਰ ਚੱਲੇ। 90 ਦੇ 30 ਫੁੱਟ ਪਾਈਪ ਕਵਰੀ ਕਰਨਾ ਪਊ ਇਹਦਾ ਉੱਪਰਲਾ ਤਾਂ। 30 ਤੇ ਮੋਟਰ ਚੱਲਦੀ ਹੈ। 90 ਦੇ 30 ਫੁੱਟ ਬਸ ਉਹਦੇ ਵਿੱਚ ਚਾਰ ਉਹਦੇ ਵਿੱਚ ਹੀ ਉਹ ਹੋਣਗੀਆਂ ਇਹ। ਬਾਕੀ ਥੱਲੇ ਦੇਖਦੇ ਹਾਂ, ਥੱਲੇ ਜੇ ਕੋਈ। ਹੌਲੀ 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 ਉੱਪਰ ਕਰੀ ਮਾੜਾ ਜਿਹਾ। ਬਸ ਬਸ ਬਸ।
ਆ ਠੀਕ ਹੈ।
ਚੱਲ ਜਾਣ ਦੇ।
260 ਹੋ ਗਈ।
ਚੱਲ ਜਾਣ ਦੇ।
270।
ਪਾਣੀ ਕੇਰਾਂ ਫੁੱਲ ਮਾਰਦੀ ਤੀ ਜਦੋਂ ਚਲਾਉਣੀ
ਪਾਣੀ ਦਾ ਵਧੀਆ, ਪਾਣੀ ਦਾ ਕੋਈ ਚੱਕਰ ਨਹੀਂ ਸੀ।
280।
ਨਾ? ਕੇਰਾਂ ਫੁੱਲ ਮਾਰਦੀ ਆ ਪਾਣੀ ਉਹ ਤੋਂ ਬਾਅਦ।
ਹਾਂ, ਜਰਾ ਫੁੱਲ ਮਾਰਦੇ ਹਾਂ।
290। 300।
ਉੱਪਰ ਕਰੀ ਮਾੜਾ ਜਿਹਾ। ਥੱਲੇ ਕਰ।
310। 320।
330।
ਉੱਪਰ ਕਰ। ਕਿੰਨਾ ਉਰੇ?
ਉਰੇ ਪੂਰੇ ਪੂਰਾ 330 ਹੈ, ਪੂਰਾ 330।
ਭਰ ਗਿਆ ਹੈ,
ਬਸ ਰਹਿਣ ਦੇ।
ਕੱਢ ਲਾ।
ਹੂੰ।
ਕਰਮਾ।
ਭਰ ਗਿਆ ਥੱਲੇ ਉਰੇ।
ਹਾਂ ਜੀ।
ਫਾਈਨਲੀ ਕੈਮਰਾ ਵੱਜ ਚੁੱਕਾ ਹੈਗਾ ਤੇ ਕੱਢਦੇ ਹਾਂ ਕੈਮਰਾ ਬਾਹਰੇ ਤੇ ਕਰਦੇ ਹਾਂ ਤਾਰ ਇਕੱਠੀ ਤੇ ਕਰਾਉਣਾ ਥੋੜੀ ਮਿਸਤਰੀ ਨਾਲ ਗੱਲ, ਕੀ ਰਿਪੋਰਟ ਤੇ ਕੀ ਡਿਟੇਲ ਆਪਣੇ ਬੋਰ ਦੀ।
ਚਲਾਈ ਤਾਂ ਨਹੀਂ ਦੇਖੋ ਥੋੜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਪਹੁੰਚੇ ਦੀ ਕਾਤਰੋਂ ਜੀ ਅਸੀਂ, ਜ਼ਿਲ੍ਹਾ ਸੰਗਰੂਰ ਆ।
ਹਾਂਜੀ।
ਤੇ ਇੱਥੇ ਕੁਲਵੰਤ ਦੇ ਆਏ ਸੀਗੇ ਬਾਈ ਦੀ ਬੋਰ ਚੈੱਕ ਕਰਨ ਵਾਸਤੇ। ਆਪਾਂ ਨੇ ਬੋਰ ਚੈੱਕ ਕਰ ਲਿਆ।
ਹਾਂਜੀ।
ਤਕਰੀਬਨ ਇੱਥੇ ਪਾਣੀ 100 ਮੰਨ ਲਓ 90 ਫੁੱਟ ਤੇ ਪਾਣੀ ਆਇਆ ਵਾਟਰ ਲੈਵਲ ਤੇ 330 ਫੁੱਟ ਬੋਰ ਖਾਲੀ ਹੈ। ਇਹ 350 ਵਾਲਾ ਬੋਰ ਹੈ। ਇਹਦੇ ਕਾਰਨ ਮੰਨ ਲਓ ਥੱਲੋਂ ਭਰ ਗਿਆ, ਉੱਪਰੋਂ ਰੇਤਾ ਜ਼ਿਆਦੇ ਰੇਤਾ ਚੱਕਦਾ ਹੈਗਾ ਤੇ ਉਹਦੇ ਕਰਕੇ ਥੱਲੋਂ ਪਾਣੀ ਚੂਸ ਕੇ ਲੈ ਰਹੀ ਹੈ ਹੁਣ ਮੋਟਰ ਪੂਰਾ। ਤੇ ਉਹ ਤੋਂ ਬਾਅਦ ਆਪਾਂ ਨੇ ਇਹ ਬੋਰ ਵਿਹਲਾ ਕਰਨਾ, ਵਿਹਲਾ ਕਰਨ ਤੋਂ ਬਾਅਦ ਇਹਨੂੰ ਬੋਰ ਨੂੰ ਚਲਾਵਾਂਗੇ ਆਪਾਂ। ਤੇ ਪਾਣੀ ਜਮ੍ਹਾਂ ਦੀ ਵੀਡੀਓ ਪਾ ਰਹੇ ਹਾਂ ਵਿੱਚ ਇਹਦੇ ਨਾਲ ਲਾ ਕੇ ਵੀ ਜਿੰਨਾ ਪਹਿਲਾਂ ਕਿੰਨਾ ਕੁ ਪਾਣੀ ਸੀਗਾ, ਬਾਕੀ ਬਾਅਦ ਚ ਅਸੀਂ ਵੀਡੀਓ ਦੀ ਬਣਾ ਕੇ ਅਲੱਗ ਪਾਵਾਂਗੇ ਦੂਜੀ ਰੋਟ। ਬਾਕੀ ਹੋਰ ਕੋਈ ਕੰਮ ਕਰਾਉਣਾ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ ਆ। Mobile number 97817 54।